ਤਾਂ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਧੱਕ ਪਾਉਣ ਜਾ ਰਿਹਾ ਹੈ। ਤਾਂ ਸਿੱਧੂ ਮੂਸੇਵਾਲਾ ਦਾ ਗੀਤ ਹੈ ਜਿਹੜਾ ਉਹ Stefflon Don ਦੇ ਨਾਲ ਅੱਜ ਆ ਰਿਹਾ ਹੈ। ਤਾਂ ਜਿੱਥੇ ਉਹਨਾਂ ਦੇ ਫੈਨਾਂ ਨੂੰ, ਉਹਨਾਂ ਦੇ ਪ੍ਰਸ਼ੰਸਕਾਂ ਨੂੰ ਉਹਨਾਂ ਦੀ ਇੰਤਜ਼ਾਰ ਸੀਗਾ ਕਿ ਕਦੋਂ ਗੀਤ ਆਊਗਾ ਸਿੱਧੂ ਮੂਸੇਵਾਲੇ ਦਾ, ਕਦੋਂ ਗੀਤ ਆਊਗਾ, ਕਦੋਂ ਅਸੀਂ ਜਿਹੜਾ ਹੈਗਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਸੁਣਾਂਗੇ। ਤਾਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਨੇ। Stefflon Don ਦੇ ਨਾਲ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆ ਜਿਹੜਾ ਡਿਲੇਮਾ ਉਹ ਆ ਰਿਹਾ ਹੈ। ਤਾਂ ਐਸ ਵਾਈ ਐਲ ਗੀਤ ਆਇਆ ਸੀ ਉਹਨਾਂ ਦੀ, ਜਿਹੜਾ ਹੈਗਾ ਉਸ ਤੋਂ ਪਹਿਲਾਂ ਜਿਹੜਾ ਗਾਣਾ ਆਇਆ ਸੀਗਾ ਹੋਰ ਡ੍ਰਿਪੀ ਗਾਣਾ ਆਇਆ ਸੀਗਾ, ਚਾਰ ਸੌ ਦਸ ਗਾਣਾ ਆਇਆ ਸੀਗਾ। ਤਾਂ ਹੁਣ ਜਿਹੜਾ ਹੈਗਾ ਡਿਲੇਮਾ ਗੀਤ ਹੈ ਜਿਹੜਾ ਉਹ ਆ ਰਿਹਾ, ਸਿੱਧੂ ਮੂਸੇਵਾਲੇ ਦਾ ਗੀਤ ਜਿਹੜਾ ਉਹਨਾਂ ਦੇ ਫੈਨਸ ਨੂੰ, ਉਹਨਾਂ ਦੇ ਪ੍ਰਸ਼ੰਸਕਾਂ ਨੂੰ ਕਾਫੀ ਸਮੇਂ ਤੋਂ ਜਿਹੜੀ ਉਡੀਕ ਸੀ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆਊਗਾ, ਕਿਉਂਕਿ Stefflon Don ਉਹਨਾਂ ਦੇ ਪਿੰਡ ਮੂਸੇ ਵੀ ਆ ਕੇ ਗਈ ਸੀ। ਤਾਂ ਸਿੱਧੂ ਮੂਸੇਵਾਲੇ ਦਾ ਹੁਣ ਨਵਾਂ ਗੀਤ ਹੈ ਜਿਹੜਾ ਉਹ ਆ ਰਿਹਾ। ਲੋਕਾਂ ਦੀ ਜਿਹੜੇ ਪ੍ਰਸ਼ੰਸਕ ਸੀ ਸਿੱਧੂ ਮੂਸੇਵਾਲੇ ਦੇ, ਉਹਨਾਂ ਦੇ ਪ੍ਰਸ਼ੰਸਕਾਂ ਦੀ ਉਡੀਕ ਹੈ ਜਿਹੜੀ ਉਹ ਖਤਮ ਹੋਣ ਜਾ ਰਹੀ ਹੈ ਕਿ ਅੱਜ ਸਿੱਧੂ ਮੂਸੇਵਾਲੇ ਦਾ ਗੀਤ ਹੈ ਜਿਹੜਾ ਉਹ ਆ ਰਿਹਾ Stefflon Don ਦੇ ਨਾਲ। ਤਾਂ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਨੇ ਦੁਨੀਆ ਦੇ ਉੱਪਰ ਧੱਕ ਪਾਈ ਸੀ, ਦੁਨੀਆ ਦੇ ਕੋਨੇ-ਕੋਨੇ ਤੱਕ ਜਿਹੜਾ ਆਪਣਾ ਨਾਮ ਪਹੁੰਚਾਇਆ ਸੀ, ਪੰਜਾਬੀਆਂ ਦਾ ਨਾਮ ਪਹੁੰਚਾਇਆ ਸੀ, ਪੰਜਾਬ ਦੀ ਪੱਗ ਹੈ ਜਿਹੜੀ, ਪਛਾਣ ਹੈ ਜਿਹੜੀ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਪਛਾਣ ਆ ਉਹ ਪਹੁੰਚਾਈ ਸੀ। ਤਾਂ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਵੀ ਉਸੇ ਤਰੀਕੇ ਦੇ ਨਾਲ ਸਿੱਧੂ ਮੂਸੇਵਾਲਾ ਗੂੰਜ ਰਿਹਾ ਲੋਕਾਂ ਦੇ ਡੈਕਾਂ ਤੇ, ਲੋਕਾਂ ਦੀਆਂ ਗੱਡੀਆਂ ਤੇ, ਲੋਕਾਂ ਦੇ ਟਰੈਕਟਰਾਂ ਤੇ, ਤੇ ਹਰ ਪਾਸੇ ਸਿੱਧੂ ਮੂਸੇਵਾਲਾ ਹੀ ਸਿੱਧੂ ਮੂਸੇਵਾਲਾ ਹੋਈ ਪਈ ਹੈ। ਤੇ ਹਰੇਕ ਗੀਤ ਜਦੋਂ ਸਿੱਧੂ ਮੂਸੇਵਾਲੇ ਦਾ ਰਿਲੀਜ਼ ਹੁੰਦਾ ਤਾਂ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਹੁੰਦੇ ਨੇ, ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਫੈਨ ਨੇ ਜਿਹੜੇ ਉਹ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹੁੰਦੇ ਨੇ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਗੀਤ ਆਊਗਾ। ਤਾਂ ਹੁਣ ਉਡੀਕ ਹੈ ਜਿਹੜੀ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦੀ ਉਹ ਖਤਮ ਹੋਈ ਹੈ। ਤੇ ਅੱਜ ਜਿਹੜਾ ਗੀਤ ਹੈ Stefflon Don ਦੇ ਨਾਲ ਸਿੱਧੂ ਮੂਸੇਵਾਲੇ ਦਾ ਡਿਲੇਮਾ ਗੀਤ ਹੈ ਜਿਹੜਾ ਉਹ ਅੱਜ ਰਿਲੀਜ਼ ਹੋਣ ਜਾ ਰਿਹਾ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਇਸ ਗੀਤ ਨੂੰ ਜਾਂ ਕਿੰਨੀ ਕੁ ਬੇਸਬਰੀ ਦੇ ਨਾਲ ਤੁਸੀਂ ਇੰਤਜ਼ਾਰ ਕਰ ਰਹੇ ਸੀ ਸਿੱਧੂ ਮੂਸੇਵਾਲੇ ਦੇ ਇਸ ਗੀਤ ਦਾ, ਕਿਉਂਕਿ ਇਹ ਗੀਤ ਹੈ ਜਿਹੜਾ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ ਲੋਕਾਂ ਵੱਲੋਂ ਕਿ Stefflon Don ਨਾਲ ਕਦੋਂ ਸਿੱਧੂ ਦਾ ਗੀਤ ਹੈ ਜਿਹੜਾ ਉਹ ਆਉਣ ਜਾ ਰਿਹਾ, ਕਿਉਂਕਿ Stefflon Don ਪਿੰਡ ਵੀ ਆ ਕੇ ਗਈ ਸੀ, ਮੂਸੇ ਪਿੰਡ ਵੀ ਆ ਕੇ ਗਈ ਸੀ। ਤਾਂ ਹੁਣ ਜਿਹੜਾ ਗੀਤ ਇਹ ਹੈਗਾ ਸਿੱਧੂ ਮੂਸੇਵਾਲੇ ਦਾ ਰਿਲੀਜ਼ ਹੋਣ ਜਾ ਰਿਹਾ, ਤਾਂ ਇਸ ਵੇਲੇ ਜਿਹੜੇ ਪ੍ਰਸ਼ੰਸਕ ਨੇ ਉਹਨਾਂ ਦੇ ਉਹ ਵੀ ਦੇਖ ਰਹੇ ਹੋਣਗੇ, ਉਹ ਵੀ ਵਾਚ ਕਰ ਰਹੇ ਹੋਣਗੇ ਕਿ ਕਦੋਂ ਕੁ ਸਿੱਧੂ ਮੂਸੇਵਾਲੇ ਦਾ ਗੀਤ ਹੈ ਜਿਹੜਾ ਉਹ ਰਿਲੀਜ਼ ਹੋਊਗਾ, ਕਦੋਂ ਕੁ ਸਿੱਧੂ ਮੂਸੇਵਾਲੇ ਦਾ ਗੀਤ ਸਾਨੂੰ ਸੁਣਨ ਨੂੰ ਮਿਲੂਗਾ। ਤਾਂ ਹੁਣ ਜਿਹੜਾ ਗੀਤ ਹੈ ਸਿੱਧੂ ਮੂਸੇਵਾਲੇ ਦਾ ਡਿਲੇਮਾ ਗੀਤ ਉਹ ਅੱਜ ਰਿਲੀਜ਼ ਹੋਣ ਜਾ ਰਿਹਾ। Stefflon Don ਦੇ ਨਾਲ ਇਹ ਗੀਤ ਹੈ ਜਿਹੜਾ ਉਹ ਆ ਰਿਹਾ। ਐਸ ਵਾਈ ਐਲ ਗੀਤ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਆਉਂਦਾ, ਚਾਰ ਸੌ ਦਸ ਜਿਹੜਾ ਗਾਣਾ ਹੁਣ ਆ ਕੇ ਗਿਆ, ਡ੍ਰਿਪੀ ਗੀਤ ਹੈ ਜਿਹੜਾ ਉਹ ਆ ਕੇ ਗਿਆ। ਤਾਂ ਇਸੇ ਤਰੀਕੇ ਦੇ ਨਾਲ ਹੁਣ ਜਿਹੜਾ ਡਿਲੇਮਾ ਗੀਤ ਹੈ, ਇਹ ਵੀ Stefflon Don ਦੇ ਨਾਲ ਸਿੱਧੂ ਮੂਸੇਵਾਲੇ ਦਾ ਰਿਲੀਜ਼ ਹੈ ਜਿਹੜਾ ਹੋਣ ਜਾ ਰਿਹਾ। ਅੱਜ ਇਹ ਗੀਤ ਹੈ ਜਿਹੜਾ ਆ ਜਾਣਾ। ਕਿ ਕਮੈਂਟ ਕਰਕੇ ਤੁਸੀਂ ਵੀ ਦੱਸ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਤੁਸੀਂ ਯਾਦ ਕਰ ਰਹੇ ਹੋ, ਕਿੰਨਾ ਕੁ ਮਿਸ ਕਰ ਰਹੇ ਹੋ, ਤਾਂ ਕਿਸ ਤਰੀਕੇ ਦੇ ਨਾਲ ਇਸ ਗੀਤ ਨੂੰ ਦੇਖ ਰਹੇ ਸੀ, ਕਿਉਂਕਿ ਇਸ ਗੀਤ ਦੀ ਚਰਚਾ ਬਹੁਤ ਸੀ ਕਿ Stefflon Don ਦੇ ਨਾਲ ਸਿੱਧੂ ਦਾ ਗੀਤ ਆਉਣਾ, ਪਰ ਅੱਜ ਜਿਹੜੀਆਂ ਇੰਤਜ਼ਾਰ ਦੀਆਂ ਘੜੀਆਂ ਨੇ ਉਹ ਸਮਾਪਤ ਹੋਈਆਂ ਨੇ। ਅੱਜ ਗੀਤ ਹੈ ਜਿਹੜਾ ਸਿੱਧੂ ਮੂਸੇਵਾਲੇ ਦਾ ਉਹ ਰਿਲੀਜ਼ ਹੋ ਜਾਣਾ।